ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਹੈ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਆਓ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ।
ਰਸ਼ਮੀਨ, ਤੇ ਠੰਡ ਨਹੀਂ ਲੱਗਦੀ?
ਰਸ਼ਮੀਨ ਨੂੰ ਠੰਡ ਨਹੀਂ ਲੱਗਦੀ।
ਚੌੜੀ ਕਰੀ ਜਾਂਦਾ।
ਉਹ ਜਾਕਟ ਫੜਾਈ।
ਆ ਕਿਹਦੀ ਜਾਕਟ ਹੈ?
ਆ ਜਾ, ਇਹ ਪਾ ਲਾ।
ਰਸ਼ਮੀਨ ਦੀ?
ਲੈ ਪਾਈ। ਲੈ ਲੈ ਰਸ਼ਮੀਨ, ਜਾਕਟ ਪਾ। ਅੱਜ ਤਾਂ ਰਸ਼ਮੀਨ ਨੂੰ ਜਾਣ ਦਾ ਚਾਅ ਹੈ।
ਜਾਕਟ ਸੋਹਣੀ ਹੈ ਜੀ।
ਐ ਕਿਵੇਂ ਹੋਇਆ ਪਿਆ?
ਜਾਕਟ ਵਧੀਆ ਜੀ।
ਜਾਕਟ ਪਾ ਲਈ ਹੁਣ। ਕੋਟ ਨਾ ਪਾਈਂ ਭਾਵੇਂ।
ਜਾਕਟ ਵਧੀਆ।
ਐ ਕਾਹਤੋਂ ਮੂੰਹ ਹੋਇਆ ਪਿਆ?
ਐ ਨਹੀਂ ਜਾਂਦਾ, ਇਹ ਤਾਂ ਰਹੂਗਾ ਨਾ। ਨਹੀਂ ਰਸ਼ਮੀਨ, ਚੰਗਾ।
ਮੈਂ ਕਹਿੰਦੀ
ਇੱਥੇ ਰਹੂਗਾ ਮੇਰੇ ਕੋਲ।
ਤੂੰ ਰਹਿ ਪਈ ਮੇਰੇ ਕੋਲ।
ਚੀਜ਼ ਤਾਂ ਲਿਆ ਦਿਆ ਕਰੀਂ, ਕੋਈ ਸਮਾਨ ਫੜਾ ਦਿਆ ਕਰੀਂ ਤੇ ਮੈਂ ਕੰਮ ਕਰ ਲਿਆ ਕਰੂੰ ਸਾਰਾ।
ਦਾਦੀ ਨੂੰ ਵਧੀਆ ਦੁਕਾਨ ਤੇ ਜਾਇਆ ਕਰੀਂ।
ਹੋਰ ਤੂੰ ਰਹਿ, ਕਿਤੇ ਨੀ ਜਾਣਾ।
ਲੋਕ
ਬੜੀ ਸ਼ਰਾਰਤ ਕਰਦਾ ਸਾਰਾ ਦਿਨ।
ਸਾਰਾ ਦਿਨ।
ਖੇਡਣ ਆਉਂਦੇ ਆ ਹੁਣ, ਖੇਡਣ ਆਉਂਦੇ ਨੇ।
ਸਕੂਲ ਕਦੋਂ ਲੱਗੂਗਾ, ਕਿੰਨੀ ਤਰੀਕ ਦਾ?
ਪਤਾ ਨਹੀਂ।
ਪਤਾ ਨਹੀਂ ਤੈਨੂੰ?
ਪਤਾ ਤਾਂ ਸਾਰਾ ਹੈ।
ਨਹੀਂ ਪਤਾ।
ਸਾਰਾ ਪਤਾ, ਮੈਸੇਜ ਨਹੀਂ ਆਇਆ ਤੇਰੇ ਕੋਲ?
ਲਾਈਟ ਹੈ ਨਹੀਂ ਕਦੋਂ ਦੀ, ਇਨਵਰਟਰ ਘੰਟੀਆਂ ਮਾਰੀ ਜਾਂਦਾ।
ਹੈਂ? ਕੰਮ ਕਰ ਲਿਆ ਸਾਰਾ ਸਕੂਲ ਦਾ?
ਪਿਆ ਹੈ ਹਜੇ।
ਰਸ਼ਮੀਨ, ਕਿੰਨੇ ਦਿਨਾਂ ਦਾ ਰਹਿ ਗਿਆ?
ਇੱਕ ਦਿਨ ਦਾ।
ਇੱਕ ਦਿਨ ਦਾ?
ਨਹੀਂ, ਜਿਹੜਾ ਆਨਲਾਈਨ ਕਲਾਸ ਲੱਗਦੀ ਹੈਗੀ ਸਾਰਾ, ਉਹਦਾ ਤਾਂ ਹੁੰਦਾ ਹੀ ਹੈ ਨਾ। ਅੱਜ ਰਸ਼ਮੀਨ ਦਾ ਬੈਗ ਵੀ ਨਾਲ ਹੀ ਲੈ ਕੇ ਜਾਣਾ।
ਨਹੀਂ ਲੈ ਕੇ ਜਾਂਦੇ।
ਸਕੂਲ ਵਾਲਾ ਬੈਗ ਨਹੀਂ ਲੈ ਕੇ ਜਾਣਾ?
ਕਿਉਂ?
ਆ ਕੇ ਕਰੇਗਾ? ਹਨਾ, ਆਈਂ ਆ ਵੀ ਬੈਗ ਲੈ ਕੇ ਤਾਂ ਉੱਥੇ ਕੰਮ ਕਰਨਾ ਪਊ, ਹਨਾ?
ਹਾਂ।
ਇਹ ਤਾਂ ਬਹੁਤ ਤੁਹਾਨੂੰ, ਹਨਾ?
ਜਾਂ ਫਿਰ ਕੱਲਾ ਬੈਗ ਉੱਥੇ ਛੱਡ ਜਾਂਦੇ ਆ। ਕੱਲਾ ਉੱਥੇ ਬੈਗ ਛੱਡ ਜਾਂਦੇ ਆ।
ਹਾਂ, ਉੱਥੇ ਬੈਗ ਛੱਡੇ ਮਗਰੋਂ ਫਿਰ।
ਚਾਹ ਬਣਾਵਾਂ ਪਹਿਲਾਂ?
ਇੱਥੇ ਹੀ ਰਹੋ।
ਸਕੂਲ ਵਾਲੇ ਮੰਗਾ ਲੈਣਗੇ।
ਇੱਥੇ ਰਹਿ ਮੇਰੇ ਕੋਲ। ਨਹੀਂ ਜਾਣਾ।
ਚਾਹ ਬਣਾਵਾਂ ਪਹਿਲਾਂ?
ਬਣਾ ਲੈ ਘੁੱਟ ਫਿਰ।
ਕਿਤੇ ਨਹੀਂ ਜਾਣਾ ਰਸ਼ਮੀਨ, ਇੱਥੇ ਰਹਿ। ਠੀਕ ਹੈ?
ਬਣਾ ਲਿਆ ਜਾ।
ਸਾਈਕਲ ਤੇਰਾ ਫਿਰ ਮੈਂ ਦੇ ਦੂੰਗੀ ਕਿਸੇ ਨੂੰ।
ਹਾਂ।
ਨਹੀਂ।
ਤੇਰਾ ਸਾਈਕਲ।
ਉਹਨੂੰ ਦੇ ਦੀਂ, ਕਰਨ ਨੂੰ ਦੇ ਦੀਂ।
ਮਾਨਤ ਨੂੰ ਦੇ ਦੂੰਗੀ।
ਨਹੀਂ।
ਲੈ ਜੂਗਾ।
ਨਹੀਂ।
ਉਹ ਵੀ ਲੈ ਜੂਗਾ।
ਅਮਾਨਤ ਨੇ ਕੱਲ੍ਹ ਬਹੁਤ ਭਜਾਇਆ ਸਾਈਕਲ।
ਉਹ ਤਾਂ ਜਾਊਗਾ ਤੇਰਾ ਸਾਈਕਲ ਤਾਂ ਹੁਣ। ਜਾ ਰਹਿ ਪਾ ਫਿਰ।
ਕਿਉਂ ਰਵਾਂ ਮੈਂ? ਕਿਉਂ ਦੇਂਗੀ ਸਾਈਕਲ?
ਦਾਦੀ ਨੇ ਬਲੈਕਮੇਲ ਕਰ ਲੈਣਾ।
ਦੇ ਕੇ ਦਿਖਾਵੇ ਦਾਦੀ ਫਿਰ।
ਆਉਂਦੇ ਨੂੰ ਤੇਰੇ ਸਾਈਕਲ ਨਹੀਂ ਤੈਨੂੰ ਮਿਲਦਾ।
ਰਸ਼ਮੀਨ, ਆ ਵੇਖ।
ਦਾਦੀ ਤਾਂ ਖੜਾ ਹੈ।
ਰਸ਼ਮੀਨ, ਜੀਮੇਲ ਤੇ ਮੈਸੇਜ ਆ, ਕਾਹਦਾ ਆਇਆ? ਤੇਰੇ ਫੋਨ ਤੇ ਆਇਆ, ਮੈਨੂੰ ਕੀ ਤੇਰੇ ਚੈਨਲ ਦਾ ਹੋਊ।
ਠੀਕ ਹੈ।
ਹੋਰ ਉਹ ਦੇ ਦਿਓ ਵੀ, ਉਹ ਫਿਰ ਇਹਨਾਂ ਨੇ ਚੁਕਾਈ, ਹਨਾ?
ਹੋਰ ਕੀ ਕੁਛ ਹੈ ਤੇਰਾ? ਹੋਰ ਕੀ ਗੱਲ ਕਰਾਂ?
ਹਨਾ ਰਸ਼ਮੀਨ?
ਦੇਖ ਲੈ ਹੁਣ ਕਿਵੇਂ ਕਰਨਾ।
ਹੋਰ ਇਹਦੇ ਹੈੱਡਫੋਨ ਦੇ ਦਿਓ।
ਹਾਂ, ਪੱਕੇ ਆ। ਕਿੱਥੇ ਪਏ ਆ? ਹਾਂ ਰਸ਼ਮੀਨ?
ਕਿੱਥੇ ਪਏ ਦੱਸ?
ਫੋਨ ਦੇ ਦੀਂ ਚੰਗਾ।
ਨਹੀਂ।
ਨਹੀਂ ਦੇ ਦੇ ਫੋਨ।
ਨਹੀਂ।
ਆਹ ਤਾਂ ਦੇ ਦੇ। ਮੈਂ ਚਲਾ ਲੂੰਗੀ।
ਦਾਦੀ ਵੀ ਚਲਾ ਲਊਗੀ ਫਿਰ।
ਚੰਗਾ, ਠੀਕ ਹੈ ਫਿਰ, ਨਹੀਂ ਦਿੰਦਾ ਤਾਂ ਮੈਂ ਜਾਂਦੀ ਹਾਂ ਫਿਰ ਇਕੱਲੇ। ਠੀਕ ਹੈ, ਜਾਵਾਂ?
ਸਾਈਕਲ ਤਾਂ ਦੇ ਹੀ ਜਾਵਾਂਗੇ।
ਸਾਈਕਲ ਤਾਂ ਨਹੀਂ ਖੜਦਾ ਹੈਗਾ ਇੱਥੇ ਮਿੰਟ ਵੀ। ਤੂੰ ਜਾ ਸਹੀ। ਸਾਈਕਲ ਤਾਂ ਉਹ ਜਦੋਂ ਚੁਕਾ ਹੀ ਦੇਣਾ। ਜਾ ਰਹੇ ਪਾਪੇ, ਠੀਕ ਹੈ।
ਇਹ ਸਾਡੀ ਸਾਈਕਲ ਤੋਂ ਪਿੱਛੇ ਚੱਲ ਕੇ ਆਊਗਾ ਜਦੋਂ ਆਏ।
ਤਾਂ ਮੈਂ
ਫਿਰ ਉਹ ਪੜੋਸੀਆਂ ਦੇ ਖੜਾਇਆ ਵੀ।
ਤਾਲਾ ਲੱਗ
ਤਾਲਾ ਲੱਗ ਗਿਆ।
ਰਸ਼ਮੀਨ, ਅੱਜ ਵਾਲਾ ਵਰਕ ਕਰ ਲਿਆ ਸੀ?
ਹਾਂ ਨਾ, ਹਾਂ ਨਾ, ਹਾਂ ਨਾ, ਹਾਂ ਨਾ, ਹਾਂ ਨਾ, ਹਾਂ ਨਾ, ਹਾਂ ਨਾ।
ਹਾਂ ਨਾ, ਮਤਲਬ ਨਹੀਂ।
ਹਾਂ ਨਾ, ਹਾਂ ਨਾ, ਹਾਂ ਨਾ, ਹਾਂ ਨਾ।
ਸਾਰੇ ਸੁਣ ਲਓ, ਦੇਖ ਲਓ, ਰਸ਼ਮੀਨ ਵਰਕ ਨਹੀਂ ਕਰਦਾ ਸਕੂਲ ਵਾਲਾ ਆਪਦਾ, ਹੈ ਨਾ ਰਸ਼ਮੀਨ? ਰਸ਼ਮੀਨ ਨੂੰ ਸਾਰਾ ਦਿਨ ਗੇਮਾਂ 'ਚ ਹੀ ਰਹਿੰਦਾ ਹੈਗਾ, ਵਰਕ ਕਦੇ ਵੀ ਨਹੀਂ ਕੀਤਾ ਇਹਨੇ ਪੂਰਾ। ਹੁਣ ਰਸ਼ਮੀਨ ਦੇ ਸਕੂਲ 'ਚ ਪੈਣੀ ਆ ਕੁੱਟ।
ਸਕੂਲ ਤੋਂ ਬਾਅਦ। ਜਦੋਂ ਸਕੂਲ ਹੁਣ ਲੱਗਣਗੇ, ਫਿਰ ਇਹ ਖਾਊਗਾ, ਫਿਰ ਇਹ ਯਾਦ ਆਊਗਾ, ਹਨਾ?
ਆਊਚ।
ਫੇਰ ਪਤਾ ਲੱਗੂਗਾ, ਉਦੋਂ ਕਰ ਲੈਂਦਾ ਤਾਂ ਚੰਗਾ ਰਹਿੰਦਾ।
ਫਿਰ ਖੁਰਾਕ ਖਾਊਗਾ ਤੇ ਫਿਰ ਗੱਲ ਬਣੂਗੀ।
ਵਧੀਆ, ਹੁਣ ਤਾਂ ਰਸ਼ਮੀਨ ਦੇ ਪਵਾ ਹੀ ਦੇਣੀ ਆ ਕੁੱਟ।
ਨਹੀਂ।
ਪਵਾਵਾਂਗੇ, ਪਵਾਵਾਂਗੇ।
ਨਹੀਂ। ਮੈਂ ਅੱਜ ਆਪਾਂ ਨਾਨੀ ਕੇ ਪਿੰਡ ਜਾਣਾ, ਮੈਂ ਨਾਨੀ ਨੂੰ ਕਹਿ ਕੇ ਤੁਹਾਡੇ ਪਵਾਉਂਗਾ।
ਓ, ਮੈਂ ਕੋਈ ਗਲਤ ਕੰਮ ਨਹੀਂ ਸੀ ਕਰਦੀ ਜਿਹੜੀ ਮੇਰੇ ਕੁੱਟ ਪਵੇ। ਤੂੰ ਸਾਰਾ ਦਿਨ ਸ਼ਰਾਰਤਾਂ ਕਰਦਾਂਗਾ।
ਤੁਸੀਂ ਮੈਨੂੰ ਸਾਰਾ ਦਿਨ ਲੜਦੇ ਰਹਿੰਦੇ ਹੋ, ਸ਼ਿਕਾਇਤ ਲੈ ਕੇ ਆਉਂਦੇ।
ਮੈਂ ਨਹੀਂ ਲੜਦੀ ਰਹਿੰਦੀ ਗੀ।
ਤੁਸੀਂ ਲੜਦੇ ਹੋ।
ਤੂੰ ਲੜਨ ਵਾਲੀਆਂ ਗੱਲਾਂ ਕਰਦਾ ਹੈਗਾ, ਸਾਰੇ ਦਿਨ ਗਲਤੀਆਂ।
ਮੈਂ ਨਾਨੇ ਨੂੰ ਕਹਿ ਕੇ ਆਉਂਗਾ ਵੀ ਮੰਮਾ ਦੇ ਨਾ ਡੰਡਾ ਲੈ ਕੇ ਪੈ ਜਾਓ ਪਿੱਛੇ।
ਨਾਨੂ ਨਹੀਂ ਪੈਂਦੇ ਮੇਰੇ, ਰਸ਼ਮੀਨ ਦੇ ਪੈਣਾ ਚਾਹੀਦਾ।
ਆ ਥੱਲੇ ਡਿੱਗ ਪਿਆ ਨਾ ਜੇ, ਫੁੱਟ ਜੂਗਾ ਪੁੱਤ, ਫੁੱਟ ਜਾਣਾ।
ਵਧੀਆ। ਲੈਪਟਾਪ।
ਆਹ ਤਾਂ ਪਹਿਲਾਂ ਫੁੱਟੂਗਾ ਉਹਦੇ ਨਾਲ ਵੀ।
ਲੈਪਟਾਪ ਦਿਖਾਈਂ ਜਰਾ।
ਨਹੀਂ, ਸਟਾਰਟ।
ਬੰਦ ਕਰਿਆ ਪਿਆ।
ਉਹ ਤੇਰੀ ਕੀ ਹੋਇਆ ਰਸ਼ਮੀਨ?
ਲੈ ਪੁੱਤ, ਖੜਾ ਹੋ ਬਾਹਰ ਬੋਲ ਮਾਰੀ ਜਾਂਦਾ ਭਲਾ।
ਇੱਧਰਲੀ ਅੱਖ ਨੂੰ ਕੀ ਹੋਇਆ? ਕਿ ਫੇਰ ਖਰਾਬ ਹੋ ਗਈ?
ਨਹੀਂ।
ਮੈਨੂੰ ਤਾਂ ਸੋਜ ਜਿਹੀ ਲੱਗਦੀ ਹੈ।
ਤੁਹਾਡੇ ਚਸ਼ਮੇ ਇੱਕ ਸਾਈਡ ਦਾ ਤੁਹਾਡਾ ਨੰਬਰ ਵਧਣ ਵਾਲਾ ਫਿਰ।
ਤੁਸੀਂ ਕਿੱਧਰ ਚੱਲੇ?
ਵਾਹਿਗੁਰੂ।